ਮੈਂ ਜਦੋਂ ਬਤੌਰ ਐਮਪੀ ਵੀ ਦੋ ਹਜ਼ਾਰ ਚੌਦਾਂ ਤੋਂ ਜਦੋਂ ਮੈਂ ਲੰਘਦਾ ਸੀ ਮੰਡੀ ਗੋਬਿੰਦਗੜ੍ਹ ਵਿੱਚ ਦੀ, ਇੱਕ ਓਵਰਬ੍ਰਿਜ ਬਣ ਗਿਆ, ਉੱਤੋਂ ਸਾਰਾ ਦਿਖਣ ਲੱਗ ਗਿਆ ਸਾਰਾ ਸ਼ਹਿਰ। ਮਤਲਬ ਇਦਾਂ ਲੱਗਦਾ ਸਾਰਾ ਉੱਜੜ ਗਿਆ ਸ਼ਹਿਰ ਜੀ, ਚਿਮਨੀਆਂ 'ਚ ਘਾਹ ਉੱਗ ਪਿਆ। ਏਸ਼ੀਆ ਦੀ ਸਭ ਤੋਂ ਵੱਡੀ ਲੋਹੇ ਦੀ ਮੰਡੀ ਸੀ। ਮਤਲਬ ਲੱਗਦਾ ਕਿਵੇਂ ਜਿਵੇਂ ਕਿਸੇ ਇਰਾਕ ਦਾ ਕੋਈ ਉਜੜਿਆ ਹੋਇਆ ਸ਼ਹਿਰ ਹੋਵੇ, ਜਿੱਥੇ ਬੰਬਾਰੀ ਹੋ ਗਈ ਹੋਵੇ, ਲੋਕ ਚਲੇ ਗਏ ਹੋਣ। ਇਹ ਸਾਰਾ ਜਿਹੜਾ ਨੈਸ਼ਨਲ ਹਾਈਵੇ ਤੇ ਰਾਜਪੁਰੇ ਤੋਂ ਸ਼ੁਰੂ ਹੋ ਜਾਂਦਾ, ਮੰਡੀ ਗੋਬਿੰਦਗੜ੍ਹ ਆ ਗਿਆ, ਅੱਗੇ ਦੋਰਾਹਾ ਆ ਗਿਆ, ਲੁਧਿਆਣਾ ਆ ਗਿਆ, ਫਿਲੌਰ ਆ ਗਿਆ, ਗੁਰਾਇਆ ਆ ਗਿਆ, ਫਗਵਾੜਾ ਆ ਗਿਆ, ਜਲੰਧਰ ਆ ਗਿਆ, ਇਹ ਧਾਰੀਵਾਲ ਤੱਕ, ਉਹ ਉੱਥੇ ਤੱਕ ਜਾਂਦਾ ਸੀ। ਪੂਰਾ ਹੀ ਇੰਡਸਟਰੀ ਆਲੇ ਦੁਆਲੇ ਸਾਰੀ ਬਰਬਾਦ ਕਰਕੇ ਰੱਖਤੀ, ਖਤਮ ਕਰਕੇ ਰੱਖਤੀ। ਨਾ ਕੋਈ ਪਾਲਿਸੀ ਬਣਾਈ, ਨਾ ਕੋਈ ਇੱਛਾ ਜਤਾਈ। ਹਰ ਗੱਲ 'ਚ ਇਹੀ ਪੈਂਦੀ ਸੀ, ਮੇਰਾ ਹਿੱਸਾ ਕਿੰਨਾ ਬਸ। ਕੋਈ ਬੱਸ ਨਹੀਂ, ਕੋਈ ਢਾਬਾ ਨਹੀਂ ਛੱਡਿਆ, ਕੋਈ ਮਤਲਬ ਰੇਤੇ ਦੀਆਂ ਖਾਣਾਂ, ਐਕਸਾਈਜ਼, ਜੇ ਉਹ ਕੋਈ ਚੀਜ਼ ਜਿਹੜੀ ਜਿਹਦੀ ਕਮਾਈ ਖਜ਼ਾਨੇ ਜਾਂਦੀ ਹੋਵੇ, ਸਾਰੀ ਇਹਨਾਂ ਨੇ ਆਪਣੇ ਵੱਲ ਨੂੰ ਮੋੜ ਲਈ। ਬਸ ਇਹੀ ਕਹੀ ਗਏ ਨੇ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ।